ਉਹ ਆਪਾਂ ਦੂਰ ਕਰਾਂਗੇ।
ਠੀਕ ਹੈ।
ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ।
ਨਸ਼ੇ ਦਾ ਮੁੱਦਾ ਹੈ।
ਨਸ਼ੇ ਦਾ ਮੁੱਦਾ ਔਰ ਦੜੇ ਸੱਟੇ ਦਾ ਮੁੱਦਾ ਤੁਸੀਂ ਬਹੁਤ
ਪੱਕਾ ਜੀ, ਥੋੜਾ ਪਿੱਛੇ ਆ ਜਾਓ ਭਾਜੀ, ਰੋਹਿਤ ਭਾਜੀ, ਥੋੜਾ ਪਿੱਛੇ ਸਿਰ ਆ ਜਾਓ, ਸਿਰ ਆ ਰਿਹਾ।
ਉਹ ਹੈਗਾ ਹੀ, ਉਹਨੂੰ ਖਤਮ ਕਰਨਾ ਸਾਡਾ ਪਹਿਲਾ ਕੰਮ ਹੋਏਗਾ ਨਸ਼ਾ।
ਅੱਛਾ ਭਗਤ ਜੀ, ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਸਾਬਕਾ ਸਾਥੀ ਨੇ ਮੁੱਖ ਮੰਤਰੀ ਹਰਨ ਬਹੁਤ ਲਲਕਾਰਿਆ ਕਿ ਉਹ ਗੱਲਾਂ ਵੀ ਆਖੀਆਂ ਪਿੰਡ ਰਹੇ ਦੀਆਂ, ਲੈਣ ਜਾਓਗੇ ਹੁਣ ਆਪ ਬਤੌਰ ਐਮਐਲਏ ਜਾਓਗੇ ਜਾਂ ਮੰਤਰੀ ਵੀ ਜਾਓਗੇ?
ਇਹ ਨਹੀਂ, ਥੋੜਾ ਮਾਈਕ
ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਇਹ ਸਰਕਾਰੀ ਜੇ ਕੰਮ ਨੇ, ਉਹ ਦੇਖਣ।
ਚਲੋ ਹਿੱਸਾ ਹੋ ਤੁਸੀਂ ਹੁਣ ਸਰਕਾਰ ਦਾ ਵੀ ਹਿੱਸਾ ਬਣਨ ਜਾ ਰਹੇ ਹੋ।
ਜਿਹੜਾ ਹੈਗਾ ਕੋਈ ਆਪੀ ਜਿਹੜਾ ਕਰੇਗਾ ਉਹਦਾ।
ਸੁਨੇਹਾ ਕੀ ਦੇ ਰਹੇ ਹੋ? ਸੁਨੇਹਾ ਕੀ?
ਮੈਂ ਸੁਨੇਹਾ ਦੇ ਰਿਹਾ ਜਨਤਾ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਕੰਮਾਂ ਨੂੰ, ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਪੂਰਾ ਉਤਰੇ ਹੈਗੇ ਹੋ ਔਰ ਇਹਦੇ ਨਾਲ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਜੀ ਦਾ ਹੋਰ ਇੱਕ ਹੌਸਲਾ ਉਹਨਾਂ ਨੂੰ ਮਿਲਿਆ ਹੈਗਾ ਕਿ ਜਨਤਾ ਉਹਨਾਂ ਦੇ ਨਾਲ ਖੜੀ ਹੈਗੀ ਹੈ ਔਰ ਆਉਣ ਵਾਲੇ ਸਮੇਂ ਜਨਤਾ ਵਾਸਤੇ ਹੋਰ ਵੱਧ ਤੋਂ ਵੱਧ ਕੰਮ ਕਰਨਗੇ।
ਸ਼ੀਤਲ ਅੰਗੁਰਾਲ ਬੜੇ ਉਗਰ ਹੋਏ ਸਨ ਤੇ ਹੁਣ ਕਿਤੇ ਨਾ ਕਿਤੇ 6ਵੇਂ ਰਾਉਂਡ ਤੱਕ ਆਪਣੀ ਜ਼ਮਾਨਤ ਵੀ ਜਿਹੜਾ ਕਿ ਬਚਾਉਂਦੇ ਹੋਏ ਵੀ
ਜਿਹੜਾ ਉਹ ਕਰੀਏ ਕਿ ਉਹ ਕਾਊਂਟਿੰਗ ਸੈਂਟਰ ਸੀ ਛੱਡ ਕੇ ਚਲੇ ਗਏ ਤੀਜੇ ਰਾਉਂਡ ਤੋਂ ਬਾਅਦ।
ਅਸਲ ਜ਼ਮਾਨਤ ਵੀ ਬਚਾਣੀ ਔਖੀ ਹੋਈ।
ਹਾਂਜੀ, ਲੱਗਦਾ ਕਿ ਜ਼ਮਾਨਤ ਜਿਹੜੀ ਹੈਗੀ ਉਹਨਾਂ ਦਾ ਮੁਸ਼ਕਲ।
ਜ਼ਮਾਨਤ ਵੀ
ਓ ਯਾਰ, ਫੋਨ ਕਿੱਧਰ ਕਰ ਰਹੇ ਆ?
ਠੀਕ।
ਤਾਂ ਸ਼ੀਤਲ।